Hello, hello everybody. Hope you're all well. ਹਾਂਜੀ, ਸੋ ਅੱਜ ਜਿਹੜਾ ਕੁਐਸਚਨ ਆਇਆ ਵਾ, ਐਂਡ ਬੇਸਿਕਲੀ ਇਹਨਾਂ ਨਾਲ ਮੈਂ ਕੰਮ ਕਰ ਰਹੀ ਸੀਗੀ, ਐਂਡ ਇਹ ਕੁਐਸਚਨ ਮੈਨੂੰ ਉਹਦੇ ਵਿੱਚੋਂ ਐਕਚੁਅਲੀ ਮੇਰੇ ਕੋਲ ਆਇਆ ਤੇ ਮੈਂ ਸੋਚਿਆ ਕਿ ਬਹੁਤ ਜ਼ਰੂਰੀ ਆ ਕਿ ਇਸ ਕਨਸੈਪਟ ਨੂੰ ਵੀ ਕਵਰ ਕਰਨਾ, because ਇਹ ਚੀਜ਼ ਨਾਲ ਬਹੁਤ ਸਾਰੇ ਲੋਕ ਆ ਜਿਹੜੇ ਉਹ ਸਟਰਗਲ ਕਰਦੇ ਆ। ਸੋ ਫੋਰ ਐਗਜ਼ਾਮਪਲ, ਜਦੋਂ ਅਸੀਂ ਤੇਜ਼ ਤੇਜ਼ ਕੰਮ ਕਰਨਾ, ਸੋ ਕੁਐਸਚਨ ਹੈ ਕਿ ਅਸੀਂ ਤੇਜ਼ ਤੇਜ਼, ਕਈ ਲੋਕੀ ਤੇਜ਼ ਤੇਜ਼, ਬਹੁਤ ਤੇਜ਼ ਕਿਉਂ ਕੰਮ ਕਰਦੇ, ਜਲਦੀ ਜਲਦੀ ਚ ਕੰਮ ਕਰਨਾ। ਸੋ ਪਹਿਲਾਂ ਤਾਂ ਤੁਹਾਨੂੰ ਇਹ ਦੱਸੀਏ ਕਿ ਜਿਹੜਾ ਤੇਜ਼ ਤੇਜ਼ ਕੰਮ ਕਰਨਾ, ਜਲਦੀ ਜਲਦੀ ਦੇ ਵਿੱਚ ਕੰਮ ਕਰਨਾ, ਇਹ ਇੱਕ ਟਰਾਮਾ ਰਿਸਪੌਂਸ ਆ ਤੁਹਾਡੀ ਬਾਡੀ ਦਾ। ਓਕੇ, ਸੋ it's okay, ਆਪਾਂ ਉਹਦੀ ਡੀਪ ਸਾਈਕੋਲੋਜੀ ਉਹਦੀ ਆਪਾਂ ਡੀਕਨਸਟਰਕਟ ਕਰਦੇ ਹਾਂ ਕਿ ਟਰਾਮਾ ਰਿਸਪੌਂਸ ਬਣਦਾ ਕਿੱਥੋਂ ਆ। ਸੋ ਫੋਰ ਐਗਜ਼ਾਮਪਲ, ਜਦੋਂ ਤੁਹਾਡੀ ਬਾਡੀ, ਐਂਡ ਇਹ ਐਕਚੁਅਲੀ ਆਟੋਮੈਟਿਕ ਆ, ਤੁਹਾਨੂੰ ਨਹੀਂ ਪਤਾ, ਤੁਸੀਂ ਕੋਸ਼ਿਸ਼ ਵੀ ਕਰਦੇ ਹੋ ਸਲੋ ਕੰਮ ਕਰਨ ਦੀ, ਪਰ ਨਹੀਂ, ਤੁਹਾਡੀ ਬਾਡੀ ਦਬ ਦਬ ਜਲਦੀ ਜਲਦੀ ਤੇਜ਼ ਤੇਜ਼ ਕੰਮ ਕਰਨ ਦੀ ਉਹ ਆਦੀ ਹੋਈ ਵੀ, ਉਹਦਾ ਡਿਫਾਲਟ ਮੋਡ ਸੈੱਟ ਹੋਇਆ ਵਾ ਤੇ ਤੁਹਾਨੂੰ ਸਲੋ ਡਾਊਨ ਨਹੀਂ ਕਰਨਾ ਆਉਂਦਾ ਆਪਦੀ ਬਾਡੀ ਨੂੰ। ਐਂਡ ਤੁਸੀਂ ਕੌਨਸ਼ੀਅਸਲੀ ਨਹੀਂ ਕਰਦੇ, ਤੁਸੀਂ ਐ ਸੋਚ ਕੇ ਨਹੀਂ ਕਰਦੇ ਵੀ ਮੈਂ ਕੰਮ ਤੇਜ਼ ਕਰਨਾ। ਤੁਹਾਡਾ ਐਕਚੁਅਲੀ ਦਿਮਾਗੀ ਤੌਰ ਤੇ ਅਨਕੌਂਸ਼ੀਅਸ ਤੁਹਾਡੀ ਬਾਡੀ ਦਾ ਪੈਟਰਨ ਬਣਿਆ ਹੋਇਆ, ਤੁਹਾਡੀ ਬਾਡੀ ਨੂੰ ਤੇਜ਼ ਤੇਜ਼ ਹੀ ਕਰਨਾ ਆਉਂਦਾ, ਉਹਦੀ ਆਦਤ ਬਣੀ ਵੀ ਹੈ, ਐਂਡ ਉਹ ਕਦੋਂ ਤੇਜ਼ ਹੋ ਜਾਂਦੀ ਤੁਹਾਨੂੰ ਵੀ ਨਹੀਂ ਪਤਾ ਲੱਗਦਾ। ਸੋ ਸਭ ਤੋਂ ਪਹਿਲਾਂ ਤਾਂ ਇਹ ਦੇਖੀਏ ਕਿ ਜਿਹੜਾ ਤੇਜ਼ ਤੇਜ਼ ਕੰਮ ਕਰਨ ਦਾ ਡੀਪ ਸਾਈਕੋਲੋਜੀ, ਬਾਡੀ ਦੀ ਸਾਈਕੋਲੋਜੀ ਕੀ ਆ। ਸੋ ਫੋਰ ਐਗਜ਼ਾਮਪਲ, ਤੇਜ਼ ਤੇਜ਼ ਕੰਮ, ਜਲਦੀ ਜਲਦੀ ਕੰਮ ਅਸੀਂ ਉਦੋਂ ਕਰਦੇ ਹਾਂ ਜਦੋਂ ਤੁਹਾਡੀ ਬਾਡੀ ਨੂੰ ਇਹ ਮਹਿਸੂਸ ਹੁੰਦਾ ਵਾ ਕਿ ਮੇਰੇ ਕੋਲ ਇਨਫ ਟਾਈਮ ਨਹੀਂ ਹੈਗਾ, ਮੇਰੇ ਕੋਲ ਕੰਮ ਬਹੁਤ ਜ਼ਿਆਦਾ ਨੇ ਪਰ ਮੇਰੇ ਕੋਲ ਵਕਤ ਬਹੁਤ ਥੋੜਾ ਵਾ, ਰਿਸੋਰਸਸ ਮੇਰੇ ਕੋਲ ਬਹੁਤ ਥੋੜੇ ਨੇ ਤੇ ਮੇਰੇ ਤੇ ਪ੍ਰੈਸ਼ਰ ਜ਼ਿਆਦਾ ਵਾ। ਐਂਡ ਜਦੋਂ ਮੇਰੇ ਤੇ ਪ੍ਰੈਸ਼ਰ ਜ਼ਿਆਦਾ ਵਾ, ਫਿਰ ਮੈਨੂੰ ਕੰਮ ਤੇਜ਼ ਤੇਜ਼ ਕਰਨਾ ਪੈਂਦਾ ਤਾਂ ਜੋ ਕੰਮ ਛੇਤੀ ਖਤਮ ਹੋ ਜਾਵੇ। ਸੋ ਪਹਿਲਾਂ ਤੁਸੀਂ ਹੁਣ ਇਹਦੇ ਨਾਲ ਧਿਆਨ ਨਾਲ ਸੋਚੋ ਕਿ ਜਦੋਂ ਤੁਹਾਡੀ ਬਾਡੀ ਪ੍ਰੈਸ਼ਰ ਦੇ ਵਿੱਚ ਆ, ਕਿਉਂਕਿ ਜਦੋਂ ਤੁਸੀਂ ਤੇਜ਼ ਤੇਜ਼ ਕੰਮ ਕਰਦੇ, ਆਪਣੀ ਬਾਡੀ ਨੂੰ ਥੋੜਾ ਦੇਖਿਓ, ਉਹਨੂੰ ਤੇਜ਼ ਤੇਜ਼ ਅਬਜ਼ਰਵ ਵੀ ਕਰਿਓ। ਜਦੋਂ ਤੁਸੀਂ ਤੇਜ਼ ਤੇਜ਼ ਕੰਮ ਕਰਦੇ ਹੋ, ਐਕਚੁਅਲੀ ਤੁਹਾਡੀ ਬਾਡੀ ਟਰਾਮਾ ਰਿਸਪੌਂਸ ਕਰ ਰਹੀ ਹੁੰਦੀ ਆ, ਤੁਹਾਡੀ ਬਾਡੀ ਇੱਕ ਟਰਾਮਾ ਰਿਸਪੌਂਸ ਦੇ ਰਹੀ ਹੁੰਦੀ ਆ। ਟਰਾਮਾ ਰਿਸਪੌਂਸ ਦਾ ਮਤਲਬ ਹੈ ਕਿ ਡੀਪ ਡਾਊਨ ਤੁਹਾਡੀ ਬਾਡੀ ਦੇ ਵਿੱਚ ਇਹ ਸੌਫਟਵੇਅਰ ਵੜਿਆ ਵਿਆ ਵੀ ਮੇਰੇ ਕੋਲ ਟਾਈਮ ਬਹੁਤ ਥੋੜਾ ਵਾ ਤੇ ਕੰਮ ਬਹੁਤ ਜ਼ਿਆਦਾ ਵਾ। ਐਂਡ ਜਦੋਂ ਮੇਰੇ ਕੋਲ ਕੰਮ ਬਹੁਤ ਜ਼ਿਆਦਾ ਤੇ ਟਾਈਮ ਬਹੁਤ ਥੋੜਾ, ਤੁਹਾਡੀ ਬਾਡੀ ਐਕਚੁਅਲੀ ਸਟ੍ਰੈਸ ਕੈਮੀਕਲਸ ਅੰਦਰੋਂ ਰਿਲੀਜ਼ ਕਰਦੀ ਹੈ। ਉਹ ਐਕਚੁਅਲੀ ਸਟ੍ਰੈਸ 'ਚ ਜਾਂਦੀ, ਉਹ ਪ੍ਰੈਸ਼ਰ ਦੇ ਵਿੱਚ ਜਾਂਦੀ ਆ। ਕਿਉਂ? ਕਿਉਂਕਿ ਉਹਦੀ ਸਾਈਕੋਲੋਜੀ ਡੀਪ ਡਾਊਨ ਇਹ ਬਣੀ ਵੀ ਆ ਕਿ ਮੇਰੇ ਕੋਲ ਟਾਈਮ ਥੋੜਾ ਵਾ, ਕੰਮ ਜ਼ਿਆਦਾ, ਸੋ ਬਾਡੀ ਪ੍ਰੈਸ਼ਰ ਕ੍ਰੀਏਟ ਕਰਦੀ ਆ। ਐਂਡ ਜਦੋਂ ਬਾਡੀ ਪ੍ਰੈਸ਼ਰ ਕ੍ਰੀਏਟ ਕਰਦੀ ਆ, ਐਂਡ ਅਨਕੌਂਸ਼ੀਅਸਲੀ ਜਿਹੜੀ ਤੁਹਾਡੀ ਬਾਡੀ ਹੈ ਜਲਦੀ ਜਲਦੀ ਮੂਵ ਹੋਣ ਲੱਗ ਜਾਂਦੀ ਆ। ਸੋ ਹੁਣ ਤਾਂ ਆਪਾਂ ਕੋਲ ਕੁਐਸਚਨ ਹੁੰਦਾ ਵੀ ਨਹੀਂ, ਕਈ ਵਾਰ ਮੈਂ ਘਰੇ ਮੈਨੂੰ ਕੋਈ ਕੰਮ ਬਾਹਲਾ ਹੁੰਦਾ ਵੀ ਨਹੀਂ, ਤੇਜ਼ ਵੀ ਨਹੀਂ ਕੰਮ ਹੁੰਦਾਗਾ, ਪਰ ਫਿਰ ਵੀ ਮੈਂ ਤੇਜ਼ ਤੇਜ਼ ਕੰਮ ਕਰੀ ਜਾਂਦੇ ਜਿਹੜੇ ਵੀ ਕਰਨੇ, ਪਰ ਘਰੇ ਮੇਰੇ ਕੋਲ ਬਹੁਤ ਟਾਈਮ ਹੁੰਦਾ, ਮੈਨੂੰ ਹੁੰਦਾ ਵੀ ਛੇਤੀ ਛੇਤੀ ਕੰਮ ਨਿਬੇੜ ਕੇ ਮੈਂ ਜਾਂ ਕੋਈ ਵੀ ਕੰਮ ਛੇਤੀ ਛੇਤੀ ਫਿਨਿਸ਼ ਕਰਕੇ ਮੈਂ ਆਰਾਮ ਨਾਲ ਰਿਲੈਕਸ ਹੋ ਕੇ ਬੈਠ ਜਾਵਾਂ। ਤੇ ਹੁਣ ਕਿਉਂ ਇਦਾਂ ਹੁੰਦਾ? ਐਗਜ਼ੈਕਟਲੀ। ਸੋ ਹੋਇਆ ਕੀ ਆ ਕਿ ਤੁਹਾਡੀ ਬਾਡੀ ਜਿਹੜੀ ਉਹ ਸਾਈਕੋਲੋਜੀ, ਉਹ ਪੈਟਰਨ ਨਹੀਂ ਛੱਡ ਰਹੀ। ਚਾਹੇ ਤੁਹਾਡੇ ਕੋਲ ਬਹੁਤ ਸਾਰਾ ਵੀ ਟਾਈਮ ਆ, ਕੰਮ ਹੁਣ ਤੁਹਾਡੇ ਕੋਲ ਭਾਵੇਂ ਥੋੜਾ ਵਾ, ਪਰ ਉਹ ਥੋੜੇ ਕੰਮ ਨੂੰ ਵੀ ਜਦੋਂ ਕਰਨ ਲੱਗ ਗਿਆ, ਤੁਹਾਡੀ ਬਾਡੀ ਪ੍ਰੈਸ਼ਰ ਫੀਲ ਕਰਦੀ ਆ। ਕਿਉਂ? ਕਿਉਂਕਿ ਤੁਹਾਡੀ ਬਾਡੀ ਇਸ ਸਾਈਕੋਲੋਜੀ, ਇਸ ਪੈਟਰਨ 'ਚੋਂ ਆਉਂਦੀ ਆ ਕਿ ਕੰਮ ਬਹੁਤ ਜ਼ਿਆਦਾ ਆ ਤੇ ਟਾਈਮ ਬਹੁਤ ਥੋੜਾ, ਈਵਨ ਦੋ ਤੁਹਾਡੀ ਕਰੰਟ ਸਿਚੁਏਸ਼ਨ ਨਹੀਂ ਹੈਗੀ, ਈਵਨ ਦੋ ਕਰੰਟਲੀ ਤੁਹਾਡੇ ਕੋਲ ਬਹੁਤ ਟਾਈਮ ਆ ਉਹ ਕੰਮ ਕਰਨ ਵਾਸਤੇ। ਸੋ ਇਸ ਕਰਕੇ ਪਰ ਤੁਹਾਡੀ ਬਾਡੀ ਉਸ ਪੈਟਰਨ ਤੇ ਗਿੱਝੀ ਵੀ ਆ। ਸੋ ਇਹ ਪੈਟਰਨ ਆਇਆ ਕਿੱਥੋਂ ਆ? ਚਾਂਸਸ ਆਰ ਐਂਡ ਮੋਸਟਲੀ ਜਿੰਨੇ ਵੀ ਮੈਂ ਲੋਕਾਂ ਨਾਲ ਕੰਮ ਕੀਤਾ ਵਾ, ਮੇਰੇ ਆਪ ਦੇ ਐਕਸਪੀਰੀਅੰਸ ਤੋਂ ਵੀ ਐਂਡ ਸਾਈਕੋਲੋਜੀ ਵੀ ਇਹ ਕਹਿੰਦੀ ਆ ਕਿ ਹੁੰਦਾ ਕਿ ਬਚਪਨ ਦੇ ਵਿੱਚ ਇਹਨਾਂ ਲੋਕਾਂ ਨੇ ਰਿਸਪੌਂਸਿਬਿਲਿਟੀ ਆਪਦੀ ਉਮਰ ਤੋਂ ਵੱਧ ਚੱਕ ਲਈ ਹੁੰਦੀ ਆ। ਸੋ ਫੋਰ ਐਗਜ਼ਾਮਪਲ, ਜਦੋਂ 5-6 ਸਾਲ ਦਾ ਬੱਚਾ 20 ਸਾਲ ਦੇ ਬੰਦੇ ਦੀ ਜ਼ਿੰਮੇਵਾਰੀ ਚੱਕ ਲਈ, ਫੋਰ ਐਗਜ਼ਾਮਪਲ ਕਿ ਕੰਮ ਘਰ ਦਾ ਕਰਨਾ ਵਾ, ਮਦਰ ਬਿਮਾਰ ਸੀ ਜਾਂ ਕੋਈ ਵੀ ਸਿਚੁਏਸ਼ਨ ਹੋ ਸਕਦੀ, ਜਾਂ ਮਦਰ ਉੱਥੇ ਹੈ ਨਹੀਂ ਸੀ, ਜਾਂ ਉੱਥੇ ਡਰ ਇੰਨਾ ਜ਼ਿਆਦਾ ਸੀ, ਜਾਂ ਭੈਣ ਭਰਾਵਾਂ ਦੀ ਟੇਕ ਕੇਅਰ ਕਰਨੀ ਸੀਗੀ। ਫੋਰ ਐਗਜ਼ਾਮਪਲ, ਜੇ ਇੱਕ ਵੱਡਾ ਬੱਚਾ ਸੀ ਤੇ ਉਹਦੇ ਤਿੰਨ ਚਾਰ ਭੈਣ ਭਰਾ ਸੀਗੇ ਤੇ ਮੰਮੀ ਦਾ ਇੰਨਾ ਨਹੀਂ ਸੀ ਟਾਈਮ ਲੱਗਦਾ, ਸੋ ਉਹ ਜਿਹੜਾ ਵੱਡਾ ਬੱਚਾ ਵਾ ਐਕਚੁਅਲੀ ਉਹ 20 ਸਾਲ ਦੇ ਬੰਦੇ ਵਾਂਗੂ ਕੰਮ ਕਰਨ ਲੱਗ ਜਾਂਦਾ ਸੀਗਾ। ਕਿਉਂ? ਕਿਉਂਕਿ ਉੱਥੇ ਬੱਚਿਆਂ ਦੀ ਟੇਕ ਕੇਅਰ ਕਰਦਾ। ਸੋ ਮਤਲਬ ਇਹ ਹੈ ਕਿ ਬਾਡੀ ਨੇ ਬਚਪਨ ਦੇ ਵਿੱਚ ਇਹ ਮੈਕੈਨਿਜ਼ਮ ਬਣਾ ਲਿਆ ਕਿ ਤੇਰੇ ਕੋਲ ਟਾਈਮ ਬਹੁਤ ਥੋੜਾ ਵਾ, ਕੰਮ ਬਹੁਤ ਜ਼ਿਆਦਾ ਵਾ, ਇਸ ਕਰਕੇ ਤੈਨੂੰ ਤੇਜ਼ ਕਰਨਾ ਪੈਣਾ ਇਸ ਬਾਡੀ ਨੂੰ। ਐਂਡ ਜਿੰਨਾ ਚਿਰ ਤੂੰ ਤੇਜ਼ ਨਹੀਂ ਕਰੇਗਾ ਤੇ ਕੰਮ ਨਹੀਂ ਨਿਬੜੂਗਾ, ਐਂਡ ਜਦੋਂ ਕੰਮ ਨਹੀਂ ਨਿਬੜੂਗਾ ਤੇ ਤੇਰੀ ਬਾਡੀ ਅਨਸੇਫ ਜਾਂ ਸੇਫਟੀ ਦੇ ਵਿੱਚ ਅਨਸੇਫ ਰਹੂਗੀ ਕਿ ਐਜ਼ ਅ ਬਚਪਨ ਦੇ ਵਿੱਚ, ਕਿਉਂਕਿ ਉਹ ਸਿਚੁਏਸ਼ਨ ਸੀ। ਦੇਖੋ, ਬਚਪਨ ਦੇ ਵਿੱਚ ਉਹ ਸਿਚੁਏਸ਼ਨ ਸੀ, ਪਰ ਅੱਜ ਉਹ ਸਿਚੁਏਸ਼ਨ ਨਹੀਂ ਹੈਗੀ, ਪਰ ਤੁਹਾਡੀ ਬਾਡੀ ਸੇਮ ਹੀ ਰਿਐਕਟ ਕਰਦੀ। ਇਹਨੂੰ ਅਸੀਂ ਕਹਿੰਦੇ ਟਰਾਮਾ ਰਿਸਪੌਂਸ। ਟਰਾਮਾ ਰਿਸਪੌਂਸ ਨਹੀਂ ਬਦਲਦਾ। ਤੁਹਾਡੀ ਬਾਡੀ ਅੱਜ ਨਹੀਂ ਸੋਚਦੀ ਕਿ ਨਹੀਂ, ਅੱਜ ਤਾਂ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਗਾ, ਟਾਈਮ ਹੈਗਾ, ਅੱਜ ਤਾਂ ਮੇਰੇ ਕੋਲ ਬਹੁਤ ਟਾਈਮ ਆ, ਅੱਜ ਮੈਨੂੰ ਇੰਨਾ ਕਾਹਲੀ ਕਰਨ ਦੀ ਲੋੜ ਨਹੀਂ। ਤੁਹਾਡੀ ਬਾਡੀ ਐਕਚੁਅਲੀ ਉਵੇਂ ਹੀ ਫੰਕਸ਼ਨ ਕਰ ਰਹੀ ਆ ਜਿਵੇਂ ਉਹ 5-6 ਸਾਲ ਜਦੋਂ ਸੀਗੇ, ਜਦੋਂ ਤੁਹਾਡੇ ਤੇ ਕੰਮ ਦੀ ਜ਼ਿੰਮੇਵਾਰੀ ਪਈ ਸੀ, ਉਵੇਂ ਫੰਕਸ਼ਨ ਕਰਦੀ। ਸੋ ਜੇ ਤੁਸੀਂ ਬਹੁਤ ਤੇਜ਼-ਤੇਜ਼ ਕੰਮ ਕਰਦੇ ਆ, ਇਹਦੇ ਥੱਲੇ ਤੁਸੀਂ ਆਪਣਾ ਚਾਈਲਡਹੁੱਡ ਫਰੋਲੋ, ਬਚਪਨ ਫਰੋਲੋ ਕਿ ਬਚਪਨ ਦੇ ਵਿੱਚ ਮੇਰੇ ਤੇ ਜਿਹੜੀਆਂ ਜ਼ਿੰਮੇਵਾਰੀਆਂ ਪੈ ਗਈਆਂ ਸੀ, ਉਹ ਮੇਰੀ ਉਮਰ ਮੁਤਾਬਿਕ ਪਈਆਂ ਸੀ ਜਾਂ ਮੇਰੀ ਉਮਰ ਤੋਂ ਵੱਧ ਕੇ ਪਈਆਂ ਸੀ, ਕਿ ਜਿਵੇਂ ਜੇ ਮੈਂ 6-7 ਸਾਲ ਦਾ ਸੀ ਤੇ ਮੈਂ ਕੰਮ 17-18 ਸਾਲ ਦੇ ਬੰਦੇ ਵਾਂਗੂ ਕਰਦਾ ਸੀ ਜਾਂ ਮੈਂ 20 ਸਾਲ ਦੇ ਬੰਦੇ ਵਾਂਗੂ ਕਰਦਾ ਸੀ। ਕਿਉਂਕਿ ਇਹਦੇ ਥੱਲੇ ਤੁਹਾਨੂੰ ਆਪਣੇ ਕਾਹਲੀ ਕਾਹਲੀ ਕੰਮ ਕਰਨ ਦੀ ਸਾਈਕੋਲੋਜੀ ਪਤਾ ਲੱਗੂ। ਮੈਂ ਵੀ ਬਹੁਤ ਕਾਹਲੀ ਕਰਦੀ ਹਾਂ, ਮੇਰੇ 'ਚ ਵੀ ਇਹ ਪੈਟਰਨ ਹੈਗਾ, ਮੈਂ ਵੀ ਇਸ ਪੈਟਰਨ ਤੇ ਕੰਮ ਕਰਦੀ ਹਾਂ। ਸੋ ਆਈ ਅੰਡਰਸਟੈਂਡ ਕਿ ਅਸੀਂ ਇਸ ਨੂੰ ਇੰਟੈਂਸ਼ਨ ਚੋਂ ਨਹੀਂ ਕਰ ਰਹੇ, ਪਰ ਤੁਹਾਡੀ ਬਾਡੀ ਗਿੱਝੀ ਵੀ ਆ। ਪਰ ਹੁਣ ਰਾਈਟ now problem ਇਹ ਹੈ ਕਿ ਤੁਹਾਡੀ ਬਾਡੀ ਐਵਰੀ ਟਾਈਮ ਤੁਸੀਂ ਤੇਜ਼-ਤੇਜ਼ ਕੰਮ ਕਰਦੇ ਹੋ, ਤੁਹਾਡੀ ਬਾਡੀ ਟਰਾਮਾ ਰਿਸਪੌਂਸ ਲੈਂਦੀ ਹੈ। ਟਰਾਮਾ ਰਿਸਪੌਂਸ ਦਾ ਮਤਲਬ ਹੈ ਤੁਹਾਡੀ body as an emergency attend ਕਰਦੀ ਹੈ ਉਸ ਸਿਚੁਏਸ਼ਨ ਨੂੰ। ਐਂਡ ਅਸੀਂ ਕੋਸ਼ਿਸ਼ ਕਰਨੀ ਹੈ ਵੀ ਜਿਹੜੀ ਐਮਰਜੈਂਸੀ ਐਕਚੁਅਲੀ ਹੈ ਹੀ ਨਹੀਂ, ਉਹ ਬਾਡੀ ਨੂੰ ਵੀ ਅਸੀਂ ਉਸ ਚੀਜ਼ ਨਾਲ ਟਿਊਨ ਇਨ ਕਰੀਏ ਵੀ ਐਕਚੁਅਲੀ ਐਮਰਜੈਂਸੀ ਹੈ ਨਹੀਂ। ਸੋ ਫੋਰ ਐਗਜ਼ਾਮਪਲ, ਜੇ ਤੁਹਾਨੂੰ ਲੱਗੀ ਜਾਵੇ ਕਿ ਨਹੀਂ, Ambulance ਆ ਰਹੀ ਹੈ, ਐਂਬੂਲੈਂਸ ਆ ਰਹੀ ਹੈ, ਐਕਚੁਅਲੀ ਐਂਬੂਲੈਂਸ ਨਹੀਂ ਆ ਰਹੀ, ਤੇ ਤੁਹਾਡੀ ਜਿਹੜੀ ਬਾਡੀ ਉਹ ਸਟ੍ਰੈਸ ਜ਼ਿਆਦਾ ਲਊ। ਕਿਉਂ? ਕਿਉਂਕਿ ਐਕਚੁਅਲੀ ਉਹ ਫਾਲਸ ਅਲਾਰਮ ਤੇ ਬਲੀਵ ਕਰ ਰਹੀ ਆ। ਸੋ ਰਾਈਟ now ਜਦੋਂ ਤੁਸੀਂ ਤੇਜ਼ ਤੇਜ਼ ਕੰਮ ਕਰ ਰਹੇ ਹੋ, ਤੁਹਾਡੀ ਬਾਡੀ ਅਲਾਰਮ ਹੁੰਦੀ ਉਸ ਵਕਤ, ਉਹ ਇੱਕ ਸਟ੍ਰੈਸ ਮੋਡ ਦੇ ਵਿੱਚ ਹੁੰਦੀ ਆ। ਕਿਉਂ? ਕਿਉਂਕਿ ਉਹਨੂੰ ਲੱਗਦਾ ਕਿ ਟਾਈਮ ਬਹੁਤ ਥੋੜਾ ਵਾ ਤੇ ਕੰਮ ਬਹੁਤ ਜ਼ਿਆਦਾ, ਐਂਡ ਇਹ ਪੈਟਰਨ ਉਹਦਾ ਬਚਪਨ ਤੋਂ ਆਇਆ। ਸੋ ਹੁਣ ਸਾਨੂੰ ਇਹ ਪਤਾ ਲੱਗ ਗਿਆ ਵੀ ਪ੍ਰੋਬਲਮ ਕੀ ਆ, ਕਿ ਇੱਕ ਟਰਾਮਾ ਰਿਸਪੌਂਸ ਆ, ਸਾਡੀ ਬਾਡੀ ਨੂੰ ਸਟਾਪ ਹੋਣਾ ਨਹੀਂ ਆ ਰਿਹਾ। ਕਿਉਂ? ਕਿਉਂਕਿ ਉਹ ਸਟਾਰਟ ਹੋਈ ਵੀ ਉਦੋਂ ਦੀ ਜਦੋਂ ਦੇ ਅਸੀਂ ਛੋਟੇ ਸੀ, ਤੇ ਉਹ ਪੈਟਰਨ ਬਸ ਇਦਾਂ ਹੀ ਚੱਲੀ ਆਉਂਦਾ। ਤੇ ਕਈ ਵਾਰ ਸਾਨੂੰ ਲੋਕ ਤਾੜੀਆਂ ਵੀ ਮਾਰਦੇ ਵੀ ਤੁਸੀਂ ਤਾਂ ਬਹੁਤ ਤੇਜ਼ ਤੇਜ਼ ਕੰਮ ਕਰਦੇ, ਬਹੁਤ ਛੇਤੀ ਛੇਤੀ, ਪਰ ਤੁਸੀਂ ਦੇਖੋ ਕਿ ਐਕਚੁਅਲੀ ਤੁਹਾਡੀ ਬਾਡੀ ਸਫਰ ਕਰਦੀ ਉਸ ਵਕਤ, ਐਂਡ ਹੋ ਸਕਦਾ ਤੁਹਾਨੂੰ ਫਿਜ਼ੀਕਲ ਸਿੰਪਟਮ ਵੀ ਤੁਹਾਡੀ ਬਾਡੀ ਦਿੰਦੀ ਹੋਵੇ। ਤੁਹਾਡੀ ਬਾਡੀ ਸਫਰ ਕਰਦੀ ਜਦੋਂ ਤੁਸੀਂ ਤੇਜ਼ ਤੇਜ਼ ਕੰਮ ਕਰਦੇ ਆ ਐਵਰੀ ਟਾਈਮ, ਕਿਉਂਕਿ ਹੁਣ ਲੋੜ ਨਹੀਂ ਹੈਗੀ ਤੇਜ਼ ਕੰਮ ਕਰਨ ਦੀ, ਹੁਣ ਤੁਹਾਡੇ ਕੋਲ ਟਾਈਮ ਹੈਗਾ ਵਾ, ਹੁਣ ਤੁਸੀਂ ਆਰਾਮ ਨਾਲ ਕੰਮ ਕਰ ਸਕਦੇ ਹੋ, ਪਰ ਤੁਹਾਡੀ ਬਾਡੀ ਦੇ ਵਿੱਚ ਰਜਿਸਟਰ ਨਹੀਂ ਹੋਇਆ। ਸੋ ਸਾਡਾ ਕੰਮ ਆ ਕਿ ਬਾਡੀ ਦੇ ਸੌਫਟਵੇਅਰ ਦੇ ਵਿੱਚ ਤੁਸੀਂ ਰਜਿਸਟਰ ਕਰਨਾ ਵਾ। ਸੋ ਹੁਣ ਨੈਕਸਟ ਪੁਆਇੰਟ ਆਪਣਾ ਕਿ ਆਪਾਂ ਰਜਿਸਟਰ ਕਿਵੇਂ ਕਰਨਾ। ਸੋ ਪਹਿਲਾਂ ਤਾਂ ਆਪਦੀ ਬਾਡੀ ਨੂੰ ਅਬਜ਼ਰਵ ਕਰੋ। ਜਦੋਂ ਤੁਸੀਂ ਤੇਜ਼ ਤੇਜ਼ ਕੰਮ ਕਰਦੇ ਹੋ, ਆਪਦੀ ਬਾਡੀ ਨੂੰ, it's okay ਜੇ ਹਜੇ ਨਹੀਂ ਵੀ ਸਟਾਪ ਕਰਨਾ, ਐਂਡ ਇੱਕੋ ਦਮ ਤੁਸੀਂ ਸਟਾਪ ਕਰ ਵੀ ਨਹੀਂ ਸਕਦੇਗੇ। ਐ ਨਹੀਂ ਹੁੰਦਾ ਕਿ ਇੱਕੋ ਦਮ ਅੱਜ ਤੁਹਾਨੂੰ ਇਹ ਪਤਾ ਲੱਗ ਗਿਆ ਤੇ ਤੁਸੀਂ ਸਟਾਪ ਕਰ ਦੋਗੇ, ਨਹੀਂ। ਆਪਣੀ ਬਾਡੀ ਨੂੰ ਅਬਜ਼ਰਵ ਕਰੋ ਕਿ ਕਿੰਨੀ ਤੇਜ਼ ਇਹ ਕਰਦੀ ਆ। ਆਬਜ਼ਰਵ ਕਰੋ ਕਿ ਮੇਰੀ ਬਾਡੀ ਐਕਚੁਅਲੀ ਕਿੰਨੀ ਸਟ੍ਰੈਸ 'ਚ ਹੁੰਦੀ ਆ ਉਦੋਂ। ਆਪਦੇ ਆਪ ਨੂੰ ਆਪਦੀ ਬਾਡੀ ਦੇ ਵਿੱਚ ਟਿਊਨ ਇਨ ਕਰਕੇ ਆਪਦੇ ਆਪ ਨੂੰ ਉਹ ਚੀਜ਼ ਦਾ ਅਹਿਸਾਸ ਦੇਵੋ ਕਿ ਉਹ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ, ਐਕਚੁਅਲੀ ਸਾਥੋਂ ਹੋ ਰਿਹਾ, ਸਾਨੂੰ ਪਤਾ ਹੀ ਨਹੀਂ ਲੱਗ ਰਿਹਾ। ਇੰਨੀ ਡੀਪ ਡਾਊਨ ਅਨਕੌਂਸ਼ੀਅਸਲੀ ਸਾਡੀ ਬਾਡੀ ਗਿੱਝੀ ਵੀ ਆ ਟਰਾਮਾ ਰਿਸਪੌਂਸ ਤੇ ਕਿ ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਐਕਚੁਅਲੀ ਤਾਂ ਸਟ੍ਰੈਸਫੁਲ ਇਹ ਸਿਚੁਏਸ਼ਨ ਜਿਹੜੀ ਸਟ੍ਰੈਸਫੁਲ ਹੈ ਨਹੀਂ, ਉਹਨੂੰ ਐਕਚੁਅਲੀ ਮੈਂ ਸਟ੍ਰੈਸ ਦੀ ਤਰ੍ਹਾਂ ਦੇਖ ਰਹੀ ਹਾਂ। ਸੋ ਡੀਪ ਡਾਊਨ ਤੁਸੀਂ ਆਪਣੀ ਬਾਡੀ ਨੂੰ ਅਬਜ਼ਰਵ ਕਰੋ ਐਂਡ ਤੁਸੀਂ ਨੋਟਿਸ ਕਰੋਗੇ ਕਿ ਐਕਚੁਅਲੀ ਤੁਹਾਡੀ ਬਾਡੀ ਪ੍ਰੈਸ਼ਰ ਫੀਲ ਕਰ ਰਹੀ ਆ। ਐਂਡ ਹੋ ਸਕਦਾ ਤੁਹਾਨੂੰ ਲੱਗਣ ਤੁਹਾਡੇ ਮੋਢੇ ਪ੍ਰੈਸ਼ਰ ਫੀਲ ਕਰ ਰਹੇ, ਤੁਹਾਡਾ ਨੈਕ ਪ੍ਰੈਸ਼ਰ, ਪਰ ਕੋਸ਼ਿਸ਼ ਕਰੋ ਜਦੋਂ ਤੁਸੀਂ ਉਹਨੂੰ ਅਬਜ਼ਰਵ ਕਰਨ ਲੱਗੇ, ਜਦੋਂ ਤੁਸੀਂ ਉਹਨੂੰ ਟਿਊਨ ਇਨ ਕਰਨ ਲੱਗ ਗਏ ਕਿ ਐਕਚੁਅਲੀ ਮੇਰੀ ਬਾਡੀ ਟਰਾਮਾ ਰਿਸਪੌਂਸ ਕਰ ਰਹੀ ਆ, ਐਮਰਜੈਂਸੀ ਨੂੰ ਆਨਸਰ ਦੇ ਰਹੀ ਆ, ਐਕਚੁਅਲੀ ਲੋੜ ਹੈ ਨਹੀਂ ਉਸ ਐਮਰਜੈਂਸੀ ਦੀ। ਸੋ ਜਦੋਂ ਤੁਸੀਂ ਆਪਣੀ ਬਾਡੀ ਨੂੰ ਟਿਊਨ ਇਨ ਕਰਨ ਲੱਗੇ, ਫਿਰ ਕੌਨਸ਼ੀਅਸਲੀ ਟਰਾਈ ਕਰੋ ਕਿ ਜਦੋਂ ਤੁਸੀਂ ਘਰ ਦਾ ਕੋਈ ਕੰਮ ਇੱਕ ਦਿਨ ਦੇ ਵਿੱਚ ਜਾਂ 2 ਦਿਨ ਦੇ ਵਿੱਚ ਜਾਂ 3 ਦਿਨ ਦੇ ਵਿੱਚ ਇੱਕ ਟੀਚਾ ਬਣਾਓ ਕਿ ਜਿਹੜਾ ਆਹ ਕੰਮ ਕਰਨਾ ਨਾ ਮੈਂ ਬਹੁਤ ਸਲੋ ਕਰਨਾ, ਚਾਹੇ ਤੁਸੀਂ ਫੂਡ ਹੀ ਹੋਵੇ ਖਾਣਾ, ਫੋਰ ਐਗਜ਼ਾਮਪਲ ਫੂਡ ਹੀ ਖਾਣਾ ਹੋਵੇ, ਉਹੀ ਤੁਸੀਂ ਟੀਚਾ ਬਣਾਓ ਕਿ ਮੈਂ 15 ਮਿੰਟ ਲਾ ਕੇ ਖਾਣਾ ਜਾਂ ਮੈਂ 20 ਮਿੰਟ ਲਾ ਕੇ ਫੂਡ ਖਾਣਾ ਵਾ, ਮੈਂ ਛੇਤੀ ਛੇਤੀ ਨਹੀਂ ਕਰਨਾ, ਮੈਂ 15-20 ਮਿੰਟ ਲਾਉਣੇ। ਇੱਕ ਕੰਮ ਹਫਤੇ ਦੇ ਵਿੱਚ ਪਿਕ ਕਰੋ, ਜਿਹੜਾ ਜੇ ਕੰਮ ਤੁਸੀਂ ਉਹ 5 ਮਿੰਟਾਂ 'ਚ ਨਿਬੇੜਦੇ ਆ ਤੇ ਉਹਨੂੰ 15-20 ਮਿੰਟ ਤੱਕ ਲੈ ਕੇ ਜਾਓ ਤੇ ਆਪਦੀ ਬਾਡੀ ਦਾ ਲਹਿਜ਼ਾ ਦੇਖਿਓ ਆਪਦੀ ਬਾਡੀ ਦਾ, ਐਕਚੁਅਲੀ ਟਿਊਨ ਇਨ ਕਰਿਓ ਕਿ ਤੁਹਾਡੀ ਬਾਡੀ ਐਕਚੁਅਲੀ ਆਰਾਮ ਨਾਲ ਉਹ ਕੰਮ ਕਰਦੀ ਆ। ਐਂਡ ਇਹ ਉਹਦੇ ਲਈ ਅਨਕੰਫਰਟੇਬਲ ਜ਼ਰੂਰ ਹੋਊਗਾ, ਸ਼ਾਇਦ ਕਈ ਵਾਰ ਤੁਹਾਨੂੰ ਫਿਰ ਚੇਤਾ ਭੁੱਲ ਜੇ, ਫਿਰ ਤੁਸੀਂ ਤੇਜ਼ ਵਾਲੇ ਮੋਡ ਤੇ ਆ ਜਾਓ, ਰਾਈਟ? ਕਈ ਵਾਰ ਮੈਂ ਵੇਖਿਆ ਫਿਰ ਆਪਾਂ ਤੇਜ਼ ਵਾਲੇ ਮੋਡ ਤੇ ਆ ਜਾਂਦੇ ਕਿ ਭੁੱਲ ਜਾਂਦੇ ਆ। ਕਈ ਵਾਰ ਫੂਡ ਸੋਚਦੇ ਤੁਸੀਂ 15-20 ਮਿੰਟ ਲਾ ਕੇ ਖਾਓਗੇ, ਪਰ ਜੇ ਸਾਡੀ ਆਦਤ ਬਣੀ ਹੈ 3-4 ਮਿੰਟ 'ਚ ਖਾਣ ਦੀ, ਤੇ ਫਿਰ ਅਸੀਂ ਖਤਮ ਕਰਕੇ ਕੰਮ ਨਿਬੇੜਦੇ ਆ। ਸੋ ਆਪਦੀ ਬਾਡੀ ਨੂੰ ਟਿਊਨ ਇਨ ਕਰੋ। ਇਹ ਇੱਕ ਟਰਾਮਾ ਰਿਸਪੌਂਸ ਆ ਜਿਹੜਾ ਤੁਸੀਂ ਕਾਹਲੀ ਕਾਹਲੀ ਤੇ ਛੇਤੀ ਛੇਤੀ ਆਪਾਂ ਕੰਮ ਕਰਦੇ ਆ, ਕਿਉਂਕਿ ਸਾਡੀ ਬਾਡੀ ਇਹਨੂੰ ਅਲਾਰਮ, ਜਿਵੇਂ ਫੋਰ ਐਗਜ਼ਾਮਪਲ ਉਹਨਾਂ ਨੂੰ ਆ ਜਾਂਦਾ ਨਾ ਫੋਨ ਐਂਬੂਲੈਂਸ ਵਾਲਿਆਂ ਨੂੰ ਤੇ ਉਹਨਾਂ ਨੂੰ ਫਾਇਰ ਵਾਲਿਆਂ ਨੂੰ, ਉਹਨਾਂ ਨੂੰ ਕਾਲ ਐਮਰਜੈਂਸੀ ਆ ਜਾਂਦੀ, ਉਹਨਾਂ ਨੂੰ ਐਮਰਜੈਂਸੀ ਕਾਲ ਐਕਚੁਅਲੀ ਅਟੈਂਡ ਕਰਨੀ ਪੈਂਦੀ ਹੈ ਐਂਡ ਉਹਨਾਂ ਨੂੰ ਛੇਤੀ ਛੇਤੀ ਕਰਨਾ ਪੈਂਦਾ, ਉਹਨਾਂ ਨੂੰ ਛੇਤੀ ਛੇਤੀ ਮੂਵ ਹੋਣਾ ਪੈਂਦਾ। ਪਰ ਉਹ ਹਰ ਸਿਚੁਏਸ਼ਨ ਦੇ ਵਿੱਚ ਉਹ ਬੈਠੇ ਵੀ, ਆਈ ਮੀਨ, ਜੇ ਆਪਾਂ ਬੈਠੇ ਵੀ ਹਰ ਸਿਚੁਏਸ਼ਨ ਨੂੰ ਇਹ ਸਿਚੁਏਸ਼ਨ ਬਣਾ ਲਈਏ ਕਿ ਐਕਚੁਅਲੀ ਤਾਂ ਐਂਬੂਲੈਂਸ ਜਾਂ ਇਹ ਅਲਾਰਮ ਵਾਲੀ ਸਿਚੁਏਸ਼ਨ ਆ, ਜਲਦੀ, ਤੁਹਾਡੀ ਬਾਡੀ ਕਨਸਟੈਂਟ ਸਟ੍ਰੈਸ ਦੇ ਵਿੱਚ ਜਾਊਗੀ। ਸੋ ਤੁਸੀਂ ਆਪਣੀ ਬਾਡੀ ਨੂੰ ਸਟ੍ਰੈਸ, ਉਹ ਟਰਾਮਾ ਚੋਂ ਕੱਢਣਾ ਵਾ, ਰਿਸਪੌਂਸ ਬਾਡੀ ਨੂੰ ਕੱਢਣਾ ਕਿ ਐਕਚੁਅਲੀ ਇਹ ਕੰਮ ਲਈ ਮੈਨੂੰ ਅਲਾਰਮ ਦੀ ਹੋਣ ਦੀ ਲੋੜ ਨਹੀਂ। ਸੋ ਇੱਕ ਕੰਮ ਕਰ ਹਫਤੇ 'ਚ ਲੱਭ ਲਓ ਜਾਂ 2 ਦਿਨ ਦੇ ਵਿੱਚ ਜਾਂ 3 ਦਿਨ ਦੇ ਵਿੱਚ, ਐਂਡ ਹੌਲੀ ਹੌਲੀ ਉਹਨੂੰ ਵਧਾਓ ਨੰਬਰ। ਸੋ ਇੱਕ ਲੱਭ ਲਓ ਕਿ ਇਹਦੇ ਤੇ ਜੇ ਮੈਂ 5 ਮਿੰਟ ਲਾਉਣਾ, ਮੈਂ 30-35 ਮਿੰਟ ਲਾਉਣੇ ਆ, it's okay. ਮੈਂ ਜਾਂ ਮੈਂ 5 ਤੋਂ ਪਹਿਲਾਂ 10 ਮਿੰਟ ਆਵੋ, 10 ਤੋਂ ਫਿਰ ਆਵੋ 15 ਮਿੰਟ ਆਓ, 15 ਤੋਂ ਫਿਰ ਆਓ 20 ਮਿੰਟ, ਪਰ ਇੱਕ ਕੰਮ ਲੈ ਕੇ ਉਹਨੂੰ ਥੋੜਾ ਐਕਸਟੈਂਡ ਕਰਕੇ ਐਂਡ ਆਪਦੀ ਬਾਡੀ ਦਾ ਜਿਹੜਾ ਰਿਸਪੌਂਸ ਆ ਉਹ ਦੇਖਿਓ। I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਊਗੀ। ਪਰ ਇਹ ਚੀਜ਼ਾਂ ਸਾਨੂੰ ਲੱਗਦੀਆਂ ਨਿੱਕੀਆਂ ਵਾ ਕਿ ਤੇਜ਼ ਤੇਜ਼ ਕੰਮ ਕਰਨਾ, ਸਾਨੂੰ ਲੱਗਦਾ ਵੀ ਇਹ ਨਿੱਕੀ ਜਿਹੀ ਚੀਜ਼ ਆ। ਤੁਸੀਂ ਦੇਖੋ, ਤੁਸੀਂ ਕਿਸੇ ਦਿਨ ਆਪਦੀ ਬਾਡੀ ਨੂੰ ਟਿਊਨ ਕਰਕੇ ਦੇਖਿਓ ਕਿ ਐਕਚੁਅਲੀ ਤੁਹਾਡੀ ਬਾਡੀ ਕਿੰਨੇ ਪ੍ਰੈਸ਼ਰ ਦੇ ਵਿੱਚ ਜਾ ਕੇ ਉਹ ਕੰਮ ਕਰਦੀ, ਹਾਲੇ ਕਿ ਉਹਨੂੰ ਪ੍ਰੈਸ਼ਰ 'ਚ ਜਾਣ ਦੀ ਲੋੜ ਨਹੀਂ। ਆਈ ਮੀਨ, ਜੇ ਆਫ ਕੋਰਸ ਜੇ ਐਮਰਜੈਂਸੀ ਸਿਚੁਏਸ਼ਨ ਆ ਤੇ ਤੁਸੀਂ ਤੇਜ਼ ਤੇਜ਼ ਕੰਮ ਕਰੋ। ਜੇ ਕੋਈ ਐਮਰਜੈਂਸੀ ਆ ਬਾਹਰ ਆ, ਤੁਹਾਡੀ ਕੋਈ ਹੈਲਥ ਆ, ਤੁਸੀਂ ਜਲਦੀ ਜਲਦੀ ਕਰੋ, ਨੋ ਪ੍ਰੋਬਲਮ ਕਰੋ। ਪਰ ਹਰ ਸਿਚੁਏਸ਼ਨ ਨੂੰ ਤੁਸੀਂ ਤੁਹਾਡੀ ਬਾਡੀ ਐਮਰਜੈਂਸੀ ਅਟੈਂਡ ਕਰੇ, ਇਹਦਾ ਮਤਲਬ ਤੁਹਾਡਾ ਅੰਦਰੋਂ ਜਿਹੜਾ ਸਿਸਟਮ ਆ ਉਹ ਫਿਜ਼ੀਕਲ ਤੌਰ ਤੇ ਸਫਰ ਕਰਨ ਲੱਗ ਜਾਊਗਾ। ਸੋ ਨੋਟਿਸ ਕਰੋ ਕਿ ਮੇਰੀ ਬਾਡੀ, ਮੈਂ ਇੰਨੀ ਕਾਹਲੀ ਕਾਹਲੀ ਤੇ ਹਰ ਕੰਮ ਤੇਜ਼ ਤੇਜ਼ ਕਿਉਂ ਕਰਦੀ ਆ, ਜਦ ਕਿ ਮੈਂ ਸਲੋ ਡਾਊਨ ਹੋ ਸਕਦੀ ਹਾਂ ਜਾਂ ਹੋ ਸਕਦਾ, ਜਦ ਕਿ ਮੇਰੇ ਕੋਲ ਟਾਈਮ ਇਨਫ ਹੈਗਾ ਵਾ, ਮੇਰੇ ਕੋਲ ਜ਼ਿਆਦਾ ਐ ਨਹੀਂ ਹੈਗਾ। ਸੋ ਫੋਰ ਐਗਜ਼ਾਮਪਲ ਜਿਵੇਂ ਤੁਸੀਂ ਕੰਮ ਤੇ ਵੀ ਜਾਣਾ ਹੁੰਦਾ ਵਾ, ਆਪਦਾ ਅੱਧਾ ਪੌਣਾ ਘੰਟਾ ਪਹਿਲਾਂ ਆਪਦੇ ਆਪ ਨੂੰ ਕੋਸ਼ਿਸ਼ ਕਰੋ ਕਿ ਮੈਂ ਅਲੱਗ, ਕਿਉਂਕਿ ਅਸੀਂ ਕਾਹਲੀ ਕਾਹਲੀ ਸਿਚੁਏਸ਼ਨ ਕ੍ਰੀਏਟ ਕਰ ਲੈਂਦੇ ਹਾਂ। ਸੋ ਆਪਦੇ ਤੋਂ ਜਿਹੜੀਆਂ ਰਿਸਪੌਂਸਿਬਿਲਿਟੀ ਤੁਹਾਨੂੰ ਲੱਗਦਾ ਕਿ ਮੈਂ ਘਟਾ ਸਕਦਾ, ਉਹ ਘਟਾਉਣ ਦੀ ਵੀ ਕੋਸ਼ਿਸ਼ ਕਰੋ। ਪਰ ਐਕਚੁਅਲੀ ਜਿਹੜਾ ਤੇਜ਼ ਤੇਜ਼ ਕਾਹਲੀ ਕਾਹਲੀ ਨਾਲ ਕੰਮ ਕਰਨਾ, ਉਹ ਐਕਚੁਅਲੀ ਤੁਹਾਡੀ ਬਾਡੀ ਦਾ ਐਮਰਜੈਂਸੀ ਮੋਡ ਆ। ਐਂਡ ਅਸੀਂ ਕੋਸ਼ਿਸ਼ ਕਰਨੀ ਆ ਵੀ ਅਸੀਂ ਐਮਰਜੈਂਸੀ ਮੋਡ ਆ ਜਿਹੜਾ ਸਾਡੀ ਬਾਡੀ ਦਾ, ਉਹ ਚੋਂ ਕੱਢਣਾ, ਕਿਉਂਕਿ ਜਦੋਂ ਸਾਡੀ ਬਾਡੀ ਐਮਰਜੈਂਸੀ ਚ ਹੁੰਦੀ ਆ, ਉਹ ਐਕਚੁਅਲੀ ਸਟ੍ਰੈਸ ਵਾਲੇ ਚੀਜ਼ਾਂ ਜ਼ਿਆਦਾ ਰਿਲੀਜ਼ ਕਰਦੀ ਤੁਹਾਡੀ ਬਾਡੀ ਦੇ ਵਿੱਚ। ਕਿਉਂ? ਕਿਉਂਕਿ ਉਹਨੂੰ ਲੱਗਦਾ ਕਿ ਐਮਰਜੈਂਸੀ ਨਾਲ ਤੁਸੀਂ ਡੀਲ ਕਰ ਰਹੇ ਹੋ, ਪਰ ਐਕਚੁਅਲੀ ਐਮਰਜੈਂਸੀ ਹੈ ਹੀ ਨਹੀਂ ਹੈਗੀ ਗੀ। ਸੋ ਇਸ ਕਰਕੇ ਤੁਹਾਡੀ ਬਾਡੀ ਨੂੰ ਨਹੀਂ ਪਤਾਗਾ ਕਿ ਐਮਰਜੈਂਸੀ ਹੈ ਨਹੀਂ, ਕਿਉਂਕਿ ਤੁਹਾਡੇ ਦਿਮਾਗ ਨੇ ਦੇ ਦੱਸਤਾ। ਫੋਰ ਐਗਜ਼ਾਮਪਲ, ਤੁਸੀਂ ਅੰਦਰ ਬੈਠੇ ਹੋ ਤੇ ਇੱਕ ਤਾਂ ਸੱਚੀ ਸ਼ੇਰ ਆ ਗਿਆ, ਇੱਕ ਤੁਹਾਡੇ ਦਿਮਾਗ ਨੇ ਸੋਚ ਲਿਆ ਵੀ ਸ਼ੇਰ ਆ ਗਿਆ। ਤੁਹਾਡੀ ਬਾਡੀ ਨੇ ਉਹ ਦੋਨਾਂ ਨੂੰ ਸੇਮ ਹੀ ਰਿਐਕਟ ਕਰਨਾ। ਉਹਨੂੰ ਨਹੀਂ ਪਤਾ ਇੱਕ ਥਾਂ ਤੇ ਸੱਚ ਆ ਤੇ ਇੱਕ ਥਾਂ ਤੇ ਝੂਠ ਆ। ਉਹਨੇ ਤੁਹਾਡੇ ਦਿਮਾਗ ਨੇ ਜੋ ਦੱਸਤਾ, ਉਹਨੇ ਉਸੇ ਤਰ੍ਹਾਂ ਹੀ ਰਿਐਕਟ ਕਰਨਾ। ਸੋ ਜਦ ਤੁਸੀਂ ਕਾਹਲੀ ਕਾਹਲੀ, ਤੇਜ਼ ਤੇਜ਼ ਕੰਮ ਕਰਦੇ ਹੋ, ਕੋਈ ਚੀਜ਼ ਵੀ ਕਰਦੇ ਹੋ, ਆਪਦੀ ਡਰਾਈਵਿੰਗ ਵੀ ਤੁਸੀਂ ਕਾਹਲੀ ਕਾਹਲੀ ਜਾਂ ਤੇਜ਼ ਤੇਜ਼ ਕਰਦੇ ਹੋ, ਆਪਦੀ ਬਾਡੀ ਨੂੰ ਸੁਣੋ, ਆਪਦੇ ਸਰੀਰ ਨੂੰ ਸੁਣੋ ਕਿ ਐਕਚੁਅਲੀ ਤੁਹਾਨੂੰ ਕੀ ਕਹਿ ਰਿਹਾ। ਤੁਹਾਡੀ ਬਾਡੀ ਹੀ ਤੁਹਾਨੂੰ ਅੰਦਰੋਂ ਇਹ ਕਹਿ ਰਹੀ ਹੋਗੀ ਕਿ ਮੈਂ ਐਮਰਜੈਂਸੀ ਮੋਡ ਦੇ ਵਿੱਚ ਆ, ਮੈਂ ਐਮਰਜੈਂਸੀ ਮੋਡ ਦੇ ਵਿੱਚ ਆ, ਐਂਡ ਉਹ ਐਮਰਜੈਂਸੀ ਅਸੀਂ ਟਰਨ ਆਫ ਕਰਨੀ ਆ। I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਗੀ। Thank you everybody.